ਗੁਰੂ ਜੀ ਦਾ ਦਰਸ਼ਨ ਕਰਨ ਆਏ ਔਰ ਜੰਨੀਵਾਰ ਦਰਸ਼ਨ ਕਰਨ ਆਨੇ ਹਮੇਸ਼ਾ ਸੱਚੇ ਬਾਛਾ ਸਾਰਾ ਦੇ ਮੇਰ ਕਰਦੇ ਨੇ ਔਰ 1 ਸਾਲ ਮਨੋ ਹੋ ਗਿਆ ਸੀ ਮੈਂ ਕੋਸ਼ਿਸ਼ ਕਰਦਾ ਕਿ ਮੈਂ ਅੰਦਰ ਰਵਾਂ ਹਰ ਮਹੀਨੇ ਆਵਾਂ ਲੇਕਿ ਜਦੋਂ ਉਹਨਾਂ ਦਾ ਹੁਕਮ ਹੁੰਦਾ ਉਦੋਂ ਹੀ ਆਣਾ ਹੁੰਦਾ ਸੋ ਮਾਰਾ ਸਾਰਿਆਂ ਦੇ ਕਿਰਪਾ ਰੱਖੇ ਚੜ੍ਹਦੀ ਕਲਾ ਕਿੰਨਾ ਦਾ ਲੱਗਾ ਰਮੇਂਦਰ ਸਾਹਿਬ ਤੁਸੀਂ ਪਹੁੰਚੇ ਅੰਦਰ ਮੱਥਾ ਟੇਕ ਹਮੇਸ਼ਾ ਮਾਣ ਚ ਲੱਗਦੇ ਜਿਵੇਂ ਜਦੋਂ ਵੀ ਅੰਮ੍ਰਿਤਸਰ ਆਉਂਦੇ ਹੋ ਹਮੇਸ਼ਾ ਮਨ ਦੱਸਦਾ ਹੋਵੇ ਜੀ ਤੇ 10 ਬੇਨ ਦੀ ਸਾਰਾ ਲਈ ਨਾਰਗਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬੋਤਮ ਨਵਾਂ ਨਵਾਂ ਕੀ ਲੈ ਕੇ ਆ ਰਹੇ ਜੀ ਨਵਾਂ ਹਲੇ ਦੱਸਾਂਗੇ ਕੁਝ ਨਹੀਂ ਫਿਲਹਾਲ ਤੇ ਮੈਂ ਸਿਰਫ ਦਰਸ਼ਨ ਕਰਾਂ ਹੈ ਤੇ ਮਿਕਾ ਭਾਜੀ ਪੰਜਾਬ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਬਸ ਇੱਥੇ ਆ ਕੇ ਜਰੂਰ ਮੱਥਾ ਟੇਕਿਆ ਕਰੋ ਇਸ ਪਾਵਨ ਪਵਿੱਤਰ ਜਗ੍ਹਾ 'ਚ ਬਹੁਤ ਤਾਕਤ ਹੈ ਜੋ ਵੀ ਮੰਗੋਗੇ ਹਮੇਸ਼ਾ ਮਿਲ ਬਿਲਕੁਲ ਜਦ ਦਰਸ਼ਨ ਕਰਨ ਆਏ ਹਾਂ ਔਰ ਜੰਨਿਵਾਰ ਦਰਸ਼ਨ ਕਰਨ ਆਨੇ ਹਮੇਸ਼ਾ ਸੱਚੇ ਬਾਛਾ ਸਾਰਿਆਂ ਦੇ ਮੇਰ ਕਰਦੇ ਨੇ ਔਰ ਇੱਕ ਸਾਲ ਮੰਨੋ ਹੋ ਗਿਆ ਸੀ ਮੈਂ ਕੋਸ਼ਿਸ਼ ਕਰਦਾ ਕਿ ਮੈਂ ਆਂਦਰ ਆਵਾਂ ਹਰ ਮਹੀਨੇ ਆਵਾਂ ਲੇਕਿਨ ਜਦੋਂ ਇਹਨਾਂ ਦਾ ਹੁਕਮ ਹੁੰਦਾ ਉਦੋਂ ਹੀ ਆਣਾ ਹੁੰਦਾ ਸੋ ਮਾਰਾ ਸਾਰਿਆਂ ਦੇ ਕਿਰਪਾ ਰੱਖੇ ਚੜ੍ਹਦੀ ਕਲਾ ਕਿਤਨਾ ਦਾ ਲੱਗਾ ਰਮੇਂਦਰ ਸਾਹਿਬ ਤੁਸੀਂ ਪਹੁੰਚੇ ਹੋ ਅੰਦਰ ਮੱਥਾ ਟੇਕਿਆ ਹਮੇਸ਼ਾ ਮਾਣ ਚ ਲੱਗਦਾ ਜੀ ਤੁਸੀਂ ਜਦੋਂ ਵੀ ਅੰਮ੍ਰਿਤਸਰ ਆਉਂਦੇ ਹੋ ਹਮੇਸ਼ਾ ਰਮੇਂਦਰ ਸਾਹਿਬ ਹੋ ਕੇ ਕੀ ਅਦਾਸ ਬੇਨਤੀ ਕੀਤੀ ਸਾਰਾ ਲਈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬਦਾ ਬੀ ਜਿੰਨਾ ਨਵਾਂ ਕੀ ਲੈ ਕੇ ਆ ਰਹੇ ਹੋ ਜੀ ਨਵਾਂ ਹਲੇ ਦੱਸਾਂਗੇ ਕੁਝ ਨਹੀਂ ਫਿਲਹਾਲ ਤੇ ਮੈਂ ਸਿਰਫ ਦਰਸ਼ਨ ਕਰਾਇਆ ਜੀ ਤੇ ਮਿਕਾ ਭਾਈ ਪੰਜਾਬ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਬਸ ਇੱਥੇ ਆ ਕੇ ਜਰੂਰ ਮੱਥਾ ਟੇਕਿਆ ਕਰੋ ਇਸ ਪਾਵਨ ਪਵਿੱਤਰ ਜਗ੍ਹਾ 'ਚ ਬਹੁਤ ਤਾਕਤ ਹੈ ਜੋ ਵੀ ਮੰਗੋਗੇ ਹਮੇਸ਼ਾ ਮਿਲਦਾ ਬਹੁਤ ਵੀ ਦਰਸ਼ਨ ਕਰਨ ਆ ਹਮੇਸ਼ਾ ਸੱਚੇ ਬਾਛਾ ਸਾਰਿਆਂ ਦੇ ਮੇਰ ਕਰਦੇ ਨੇ ਔਰ ਇੱਕ ਸਾਲ ਮੰਨ ਹੋ ਗਿਆ ਸੀ ਮੈਂ ਕੋਸ਼ਿਸ਼ ਕਰਦਾ ਕਿ ਮੈਂ ਆਂਦਰ ਰਵਾਂ ਹਰ ਮਹੀਨੇ ਆਵਾਂ ਕਿ ਜਦੋਂ ਉਹਨਾਂ ਦਾ ਹੁਕਮ ਹੁੰਦਾ ਉਹਦੀ ਆਣਾ ਹੁੰਦਾ ਸੋ ਮਾਰਾ ਸਾਰਿਆਂ ਦੇ ਕਿਰਪਾ ਰੱਖੇ ਚੜਦੀ ਕਲਾ ਕਿਤਨਾ ਦਾ ਲੱਗਾ ਰਮੇਂਦਰ ਸਾਹਿਬ ਤੁਸੀਂ ਪਹੁੰਚੇ ਹੋ ਅੰਦਰ ਮੱਥਾ ਟੇਕ ਹਮੇਸ਼ਾ ਮੌਜੂਦ ਰਹਿੰਦੇ ਜੀ ਕਿ ਜਦੋਂ ਵੀ ਅੰਮ੍ਰਿਤਸਰ ਆਉਂਦੇ ਹੋ ਹਮੇਸ਼ਾ ਰਮੇਂਦਰ ਸਾਹਿਬ ਹੋਵੇ ਬੇਟੀਏ 10 ਬੇਟੀ ਕੀ ਸਾਰਾ ਲਈ ਨਾਰਗਨਾਮ ਚੜਦੀ ਕਲਾ ਤੇਰੇ ਬਾਣੇ ਸਰਬੋਤਮ ਨਵਾਂ ਕੀ ਲੈ ਕੇ ਆ ਰਹੇ ਜੀ ਨਵਾਂ ਹਲੇ ਦੱਸਾਂਗੇ ਕੁਝ ਨਹੀਂ ਫਿਲਹਾਲ ਤੇ ਮੈਂ ਸਿਰਫ ਦਰਸ਼ਨ ਕਰਨ ਆਇਆ ਤੇ ਮੇਰੇ ਕਾ ਭਾਜੀ ਪੰਜਾਬ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਬਸ ਇੱਥੇ ਆ ਕੇ ਜਰੂਰ ਮੱਥਾ ਟੇਕਿਆ ਕਰੋ ਇਸ ਪਾਵਨ ਪਵਿੱਤਰ ਜਗ੍ਹਾ 'ਚ ਬਹੁਤ ਤਾਕਤ ਹੈ ਜੋ ਵੀ ਮੰਗੋਗੇ ਹਮੇਸ਼ਾ ਮਿਲ ਜੇ ਬਿਲਕੁਲ ਜੇ ਦਰਸ਼ਨ ਕਰਨ ਔਰ ਇੱਕ ਸਾਲ ਮਨ ਹੋ ਗਿਆ ਸੀ ਮੈਂ ਕੋਸ਼ਿਸ਼ ਕਰਦਾ ਕਿ ਮੈਂ ਆਂਦਰ ਰਵਾਂ ਹਰ ਮਹੀਨੇ ਆਵਾਂ ਲੇਕਿਨ ਜਦੋਂ ਉਹਨਾਂ ਦਾ ਹੁਕਮ ਹੁੰਦਾ ਉਹਦੀ ਆਣਾ ਹੁੰਦਾ ਸੋ ਮਾਰਾ ਸਾਰੇ ਤੇ ਕਿਰਪਾ ਰੱਖੇ ਚੜ੍ਹਦੀ ਕਲਾ ਕਿਤਨਾ ਦਾ ਲੱਗਾ ਰਮੇਂਦਰ ਸਾਹਿਬ ਤੁਸੀਂ ਪਹੁੰਚੇ ਹੋ ਅੰਦਰ ਮੱਥਾ ਟੇਕ ਹਮੇਸ਼ਾ ਮਾਣ ਚ ਲੱਗਦੇ ਜਿਉਂ ਜਦੋਂ ਵੀ ਅੰਮ੍ਰਿਤਸਰ ਆਉਂਦੇ ਹੋ ਹਮੇਸ਼ਾ ਰਮੇਂਦਰ ਸਾਹਿਬ ਹੋਗੇ ਟੀਏ ਦਾਸ ਬੇਨਤੀ ਸਾਰਾ ਲਈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬਤਾਪੂਰਨ ਨਵਾਂ ਕੀ ਲੈ ਕੇ ਆ ਰਹੇ ਜੀ ਨਵਾਂ ਹਲੇ ਦੱਸਾਂਗੇ ਕੁਝ ਨਹੀਂ ਫਿਲਹਾਲ ਤਾਂ ਮੈਂ ਸਿਰਫ ਦਰਸ਼ਨ ਕਰ ਆਇਆ ਤੇ ਮੇਕਾ ਭਾਜੀ ਪੰਜਾਬ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਬਸ ਇੱਥੇ ਆ ਕੇ ਜਰੂਰ ਮੱਥਾ ਟੇਕਿਆ ਕਰੋ ਇਸ ਪਾਵਨ ਪਵਿੱਤਰ ਜਗ੍ਹਾ 'ਚ ਬਹੁਤ ਤਾਕਤ ਹੈ ਜੋ ਵੀ ਮੰਗੋਗੇ ਹਮੇਸ਼ਾ ਮਿਲਦਾ ਬਿਲਕੁਲ ਜਿਹਾ ਦ ਹਮੇਸ਼ਾ ਸੱਚੇ ਬਾਝ ਸਾਰਿਆਂ ਦੇ ਮੇਰ ਕਰਦੇ ਨੇ ਔਰ ਇੱਕ ਸਾਲ ਮਨੋ ਹੋ ਗਿਆ ਸੀ ਮੈਂ ਕੋਸ਼ਿਸ਼ ਕਰਦਾ ਕਿ ਮੈਂ ਅੰਦਰ ਰਵਾਂ ਹਰ ਮਹੀਨੇ ਆਵਾਂ ਲੇਕਿਨ ਜਦੋਂ ਉਹਨਾਂ ਦਾ ਹੁਕਮ ਹੁੰਦਾ ਉਹਦੀ ਜਾਨ ਆਉਂਦਾ ਸੋ ਮਾਰਾ ਸਾਰਿਆਂ ਦੇ ਕਿਲਬਾ ਰੱਖੇ ਚੜ੍ਹਦੀ ਕਲਾ ਰੱਖੇ ਕਿੰਨਾ ਦਾ ਲੱਗਾ ਰਮੇਂਦਰ ਸਾਹਿਬ ਤੁਸੀਂ ਪਹੁੰਚੇ ਹੋ ਅੰਦਰ ਮੱਥਾ ਟੇਕ ਹਮੇਸ਼ਾ ਮੌਚਾ ਲੱਗਦਾ ਜੀ ਤੁਸੀਂ ਜਦੋਂ ਵੀ ਅਮਰਸਰ ਆਉਂਦੇ ਹੋ ਹਮੇਸ਼ਾ ਰਮੇਂਦਰ ਸਾਹਿਬ ਉਹ ਬੇਟੀ ਆ ਦਾਸ ਬੇਟੀ ਕੀਤਾ ਸਾਰਿਆਂ ਲਈ ਨਾਰਗਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬੋਤਮ ਨਵਾਂ ਕੀ ਲੈ ਕੇ ਆ ਰਹੇ ਜੀ ਨਵਾਂ ਹਲੇ ਦੱਸਾਂਗੇ ਕੁਝ ਨਹੀਂ ਫਿਲਹਾਲ ਤੇ ਮੈਂ ਸਿਰ ਦਰਸ਼ਨ ਕਰ ਆਇਆ ਜੀ ਤੇ ਮਿਕਾ ਭਾਈ ਪੰਜਾਬ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਬਸ ਇੱਥੇ ਆ ਕੇ ਜਰੂਰ ਮੱਥਾ ਟੇਕਿਆ ਕਰੋ ਇਸ ਪਾਵਨ ਪਵਿੱਤਰ ਜਗ੍ਹਾ 'ਚ ਬਹੁਤ ਤਾਕਤ ਹੈ ਜੋ ਵੀ ਮੰਗੋਗੇ ਹਮੇਸ਼ਾ